ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਗੁਜਰਾਂ ਕiਧੀਆਂ ਪਿੰਡ। ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਡੇਰਾ ਬਾਬਾ ਨਾਨਕ ਤੋਂ ਫਲੱਡ ਜਦੋਂ ਕਾਫੀ ਜਿਹੜਾ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਵੀ ਜਦੋਂ ਆ ਚੁੱਕਾ ਸੀ, ਪਿੰਡ ਦੇ ਵਿੱਚ ਵੀ ਕਾਫੀ ਟਾਈਮ ਤੱਕ ਇਸ ਪਿੰਡ ਵਿੱਚ ਪਾਣੀ ਰਿਹਾ। ਸੋ ਪਾਣੀ ਵੀ ਕਾਫੀ ਸੜਕਾਂ ਦੀ ਜਿਹੜਾ ਸੰਪਰਕ ਇਸ ਪਿੰਡ ਦੇ ਨਾਲੋਂ ਟੁੱਟਿਆ ਰਿਹਾ, ਕਿਉਂਕਿ ਪਿੰਡ ਦਾ ਜਿਹੜਾ ਨੀਵਾਂ ਹੋਣ ਕਰਕੇ ਪਿੰਡ ਨੂੰ ਕਾਫੀ ਜਿਹੜੀ ਮਾਰ ਜਿਹੜੀ ਆ ਵੱਜੀ ਆ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਜਿਹੜੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਹ ਬਾਰੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਅੱਜ ਤੋਂ ਕਾਫੀ ਟਾਈਮ ਪਹਿਲਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਾਰੀਆਂ ਜਿਹੜੀਆਂ ਲੋਕ ਆਪਣੇ ਘਰਾਂ ਨੂੰ ਜਿਹੜੀਆਂ ਲਗਾਉਂਦੇ ਸਨ। ਸੋ ਕੁਦਰਤੀ ਮਾਰ ਕਹਿ ਸਕਦੇ ਹਾਂ ਇੰਨੀ ਜਿਹੜੀ ਇਸ ਘਰ ਨੂੰ ਪਈ ਕਿ ਕੱਚੀਆਂ ਕੰਧਾਂ ਤਾਂ ਪਹਿਲਾਂ ਵੀ, ਗਾਰੇ ਦੀ ਜਿਹੜੀ ਚਿਣਾਈ ਪਹਿਲਾਂ ਵੀ ਸੀ, ਪਰ ਕੁਦਰਤੀ ਮਾਰ ਬਾਰਿਸ਼ਾਂ ਕਾਫੀ ਦਿਨਾਂ ਤੱਕ ਹੁੰਦੀਆਂ ਰਹੀਆਂ ਤਾਂ ਜਿਹੜੀ ਆ ਛੱਤ ਨੂੰ ਜਿਹੜੀ ਆ ਨੁਕਸਾਨਦਾਇਕ ਕਰਕੇ ਜਿਹੜੀ ਲੱਗ ਗਈ। ਸੋ ਸਮਾਂ ਰਹਿੰਦੇ ਹੈ ਪਰਿਵਾਰਕ ਮੈਂਬਰ ਤਾਂ ਇਸ ਘਰ ਦੇ ਵਿੱਚੋਂ ਚਲੇ ਗਏ ਸਨ। ਸੋ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਭਾਈ ਨਾਮ?
ਮੇਰਾ ਨਾਮ ਸ਼ਾਮੂ ਮਸੀਹ ਆ, ਪਿੰਡ ਕਾਦੀਆਂ ਗੁੱਜਰਾਂ। ਇਹ ਬਰਸਾਤ ਦੇ ਵਿੱਚ ਬਹੁਤ ਮਾੜਾ ਹਾਲ ਸੀ। ਇਹ ਛੱਤ ਜਿਹੜੀ ਪਹਿਲਾਂ ਹੀ ਬਹੁਤ ਮਤਲਬ ਬਰਸਾਤਾਂ ਦੇ ਨਾਲ ਖਰਾਬ ਹੋ ਗਈ ਸੀ। ਅਸੀਂ ਤੇ ਪਾਣੀ ਆਉਣ ਤੋਂ ਜਦੋਂ ਆਉਣ ਦੀ ਸੰਭਾਵਨਾ ਸੀ, ਪਾਣੀ ਆਉਣ ਤੋਂ ਪਹਿਲਾਂ ਅਸੀਂ ਇੱਥੋਂ ਨਿਕਲ ਗਏ ਹਾਂ। ਤੇ ਇਹ ਬਰਸਾਤ ਦੇ ਨਾਲ ਜਿਹੜੀ ਛੱਤ ਆ ਬਹੁਤ ਗਿਰ ਗਈ ਆ ਤੇ ਬਹੁਤ ਮੁਸ਼ਕਲ ਦੇ ਵਿੱਚ ਫਸੇ ਅਸੀਂ, ਕਿਸੇ ਦੇ ਘਰ ਵਿੱਚ ਰਹਿ ਰਹੇ ਹਾਂ। ਉਦੋਂ ਦਾ ਅਸੀਂ ਬਹੁਤ ਪਰੇਸ਼ਾਨ ਹਾਂ ਜੀ।
ਮਤਲਬ ਜਦੋਂ ਬਰਸਾਤ ਜਦੋਂ ਪਿੰਡ ਦੇ ਫਲੱਡ ਆ ਚੁੱਕਾ ਹੈ, ਉਸ ਤੋਂ ਪਹਿਲਾਂ ਜਿਹੜਾ ਸਮਾਂ ਰਿਹਾ ਤੁਸੀਂ ਮਤਲਬ ਪਰਿਵਾਰ ਸ਼ਿਫਟ ਕਰ ਲਿਆ?
ਨਹੀਂ ਜੀ, ਪਾਣੀ ਜਿੱਦਣ ਆਇਆ ਨਾ ਰਾਤ ਨੂੰ, ਉਦਣ ਹੀ ਸਾਨੂੰ ਜਦੋਂ ਪਿੰਡ ਦੇ ਵਿੱਚ ਰੌਲਾ ਪਿਆ ਵੀ ਪਾਣੀ ਆ ਗਿਆ, ਪਾਣੀ ਆ ਗਿਆ, ਉਦੋਂ ਅਸੀਂ ਇੱਥੋਂ ਨਿਕਲ ਗਏ ਸੀ।
ਸਮਾਨ ਜਿਹੜਾ ਸਹੀ ਸਲਾਮਤ ਕੱਢ ਲਿਆ ਗਿਆ?
ਸਮਾਨ ਜਿਹੜੇ ਕੱਪੜੇ ਕੁੱਪੜੇ ਵਿੱਚੇ ਰਹਿ ਗਏ ਸੀ, ਬਾਕੀ ਮੋਟਾ ਮੋਟਾ ਸਮਾਨ ਅਸੀਂ ਥੋੜ੍ਹਾ ਬਹੁਤਾ ਕੱਢਿਆ ਜੀ।
ਕੋਈ ਅਨਾਜ ਫਸਲ ਤਾਂ ਜਿਹੜਾ ਰਸੋਈਆਂ ਦਾ ਸਮਾਨ ਉਹ ਬਚ ਗਿਆ ਕਿ ਜਾਂ ਨੁਕਸਾਨਦਾਇਕ?
ਨਹੀਂ ਜੀ, ਦਾਣੇ ਵੀ ਖਰਾਬ ਹੋ ਗਏ ਨੇ, ਕੱਪੜੇ ਕੁੱਪੜੇ ਸਾਰੇ ਖਰਾਬ ਹੋ ਗਏ।
ਖਰਾਬ ਹੋ ਗਏ।
ਹਾਂਜੀ।
ਜੋ ਮਤਲਬ ਗਾਂਹ ਮਤਲਬ ਗਰਮੀਆਂ ਦਾ ਮੌਸਮ ਹੀ ਗਾਂਹ ਸਰਦੀਆਂ ਦਾ ਮੌਸਮ ਆਉਣ, ਰਜਾਈਆਂ ਤਲਾਈਆਂ ਜੋ ਸਭ ਕੁਝ ਖਰਾਬ ਹੋ ਗਿਆ।
ਸਭ ਕੁਝ ਕੱਪੜੇ ਖਰਾਬ ਹੋ ਗਏ ਜੀ ਪਾਣੀ ਦੀ ਹਾਲਤ ਨਾਲ। ਹਾਂਜੀ।
ਮਤਲਬ ਹੁਣ ਜਿਵੇਂ ਮਤਲਬ ਤੁਸੀਂ ਦੱਸਦੇ ਕਿਸੇ ਦੇ ਘਰ ਰਹਿ ਰਹੇ ਜੋ, ਮਤਲਬ ਇੰਨੀਆਂ ਜਿਹੜੀਆਂ ਗਰਾਂਟਾਂ ਭਰੀਆਂ ਜਾਂਦੀਆਂ ਨੇ ਲੋਕਾਂ ਲਈ, ਮਤਲਬ ਫਲੱਡ ਨੂੰ ਲੈ ਕੇ ਭਰੀ ਹੋਈਆਂ, ਤੁਹਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ?
ਜੀ, ਪਹੁੰਚ ਕੀਤੀ ਆ, ਪਰ ਆਏ ਨੇ, ਉਹਨਾਂ ਨੇ ਖੜੀ ਆ ਵੀਡੀਓ ਵਾਡੀਓ ਬਣਾ ਕੇ, ਪਰ ਅਜੇ ਤੱਕ ਮਿਲਿਆ ਕੁਛ ਨਹੀਂ ਹੈਗਾ।
ਕੀ ਜਿਹੜੀ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇੱਦਾਂ ਦੇ ਜਿਹੜੇ ਫਲੱਡ ਦੇ ਦੌਰਾਨ ਜਿਹੜੇ ਘਰ ਨੁਕਸਾਨਦਾਇਕ ਹੋ ਕੇ ਮਦਦ ਕਰ ਰਹੇ ਨੇ, ਤੁਹਾਡੇ ਤੱਕ ਕਦੀ ਕਿਸੇ ਨੇ ਪਹੁੰਚ ਨਹੀਂ ਕੀਤੀ?
ਨਹੀਂ, ਅਜੇ ਤੱਕ ਸਾਡੇ ਤੱਕ ਕੋਈ ਨਹੀਂ ਪਹੁੰਚਿਆ ਜੀ। ਹਾਂਜੀ।
ਕਿ ਕਾਹਦਾ ਕੰਮ ਕਰਦੇ ਹੋ?
ਮੈਂ ਮਜ਼ਦੂਰੀ ਦਾ ਕੰਮ ਕਰਦਾ ਹਾਂ।
ਕੀ ਚੱਕਰ ਹੋਇਆ ਵੀ ਪਹਿਲਾਂ ਵੀ ਕੱਚੇ ਸਨ, ਮਤਲਬ ਇਹਨਾਂ ਨੂੰ ਨਹੀਂ ਮਤਲਬ ਕੀਤਾ ਗਿਆ, ਮਤਲਬ ਲੈਂਟਰ 'ਚ ਤਬਦੀਲ ਕੀਤਾ ਗਿਆ, ਹੁਣ ਬਿਲਕੁਲ ਨੁਕਸਾਨਦਾਇਕ ਹੋ ਗਿਆ, ਕੀ ਇਹਨਾਂ ਨੂੰ ਭਰਪਾਈ ਹੋ ਰਹੀ ਹੈ?
ਇਹ ਭਾਜੀ ਹੁਣ ਵੇਖੋ ਘਰ ਦਾ ਗੁਜ਼ਾਰਾ ਜਿਹੜਾ ਵਾ, ਹੁਣ ਜਿਹੜਾ 300-400 ਰੁਪਏ ਦਿਹਾੜੀ ਲੈਣ ਵਾਲਾ, ਉਹ ਘਰ ਦਾ ਸਾਰੀਆਂ ਚੀਜ਼ਾਂ ਮੁੱਲ ਦੀਆਂ ਹੈਗੀਆਂ। ਬਿਮਾਰੀ ਵੀ ਮੈਂ ਠੀਕ ਨਹੀਂ ਰਹਿੰਦਾ, ਮੈਨੂੰ ਸਾਹ ਦੀ ਪ੍ਰੋਬਲਮ ਆ, ਮੇਰੀ ਉਹਦੀ ਵੀ ਦਵਾਈ ਚੱਲ ਰਹੀ ਆ। ਘਰ ਦੇ ਵੀ ਬਿਮਾਰ ਰਹਿੰਦੇ ਨੇ, ਬੱਚੇ ਦੋ ਨੇ, ਉਹ ਛੋਟੇ ਨੇ, ਪੜ੍ਹ ਰਹੇ ਨੇ। ਤੇ ਫਿਰ ਇਸ ਇੰਨੀ ਆਮਦਨ ਦੇ ਨਾਲ ਇਹ ਜਿਹੜਾ ਮੈਂ ਨਹੀਂ ਮਕਾਨ ਜਿਹੜਾ ਬਣਾ ਸਕਿਆ। ਹਾਂਜੀ।
ਮਤਲਬ ਜਿਹੜੀਆਂ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾ ਨੇ ਮਦਦਗਾਰ ਲੋਕਾਂ ਦੀ ਸਾਬਤ ਹੋ ਰਹੀ ਨੇ, ਕਈ ਪਵਾ ਵੀ ਦਿੱਤੇ ਨੇ ਤੇ ਕਈ ਪੈ ਵੀ ਰਹੇ ਨੇ, ਮਤਲਬ ਕੀ ਤੁਹਾਡੀ ਮਦਦ ਕਰਨੀ ਚਾਹੀਦੀ ਹੈ?
ਹਾਂਜੀ, ਮੈਂ ਤਾਂ ਭਾਜੀ ਇਹੋ ਬੇਨਤੀ ਕਰਨਾ ਵੀ ਮੇਰੀ ਮਦਦ ਕੀਤੀ ਜਾਏ ਤੇ ਮੇਰਾ ਮਕਾਨ ਬਣ ਜਾਏ, ਮੈਂ ਬਹੁਤ ਪਰੇਸ਼ਾਨ।
ਮਤਲਬ ਲਾਈਟਰ ਵਾਲਾ ਬਣ ਜਾਏ ਕਿ ਜਾਂ ਬਾਲਿਆਂ ਵਾਲਾ ਬਣ ਜਾਏ?
ਮੈਂ ਤਾਂ ਨਾ ਕੋਸ਼ਿਸ਼ ਹੋਵੇ ਤੇ ਮੈਨੂੰ ਲੈਂਟਰ ਵਾਲਾ ਹੀ ਬਣ ਜਾਏ, ਮੈਂ ਵੀ ਕਿਤੇ ਲੈਂਟਰ ਵਾਲੇ ਕਮਰੇ 'ਚ ਰਹਿ ਕੇ ਵੇਖ ਲਾਂ।
ਮਤਲਬ ਹੁਣ ਜਿਹੜੀ ਦਰ ਦਰ ਦੀ ਠੋਕਰਾਂ ਖਾ ਰਹੇ ਕਿਸੇ ਦੇ ਮਤਲਬ ਘਰ ਰਹਿਣ ਮਤਲਬ ਰਹਿ ਰਹੇ?
ਹੁਣ ਭਾਜੀ ਮੈਂ ਕਿਸੇ ਦੀ ਹਵੇਲੀ 'ਚ ਰਹਿ ਰਿਹਾ ਵਾਂ, ਉਹਨਾਂ ਦਾ ਤੂੜੀ ਵਾਲਾ ਕਮਰਾ ਸੀ, ਉਹਦੇ ਵਿੱਚ ਮੈਂ ਸਾਫ਼ ਕਰਕੇ ਤੇ ਉਹਦੀ ਹਵੇਲੀ 'ਚ ਰਹਿ ਰਿਹਾ, ਆਪਣਾ ਟਾਈਮ ਪਾਸ ਕਰ ਰਿਹਾ।
ਕਿੰਨਾ ਕਿੰਨਾ ਸਮਾਂ ਹੋ ਗਿਆ?
ਮੈਨੂੰ ਘੱਟੋ ਘੱਟ 3-4 ਮਹੀਨੇ ਹੋ ਹੀ ਗਏ ਨੇ। ਹਾਂਜੀ।
ਸੋ ਸਾਡੇ ਨਾਲ ਹੋਰ ਪਰਿਵਾਰਕ ਮੈਂਬਰ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ। ਮੈਂ ਇਹ ਕਹਿੰਦੀ ਹਾਂ ਵੀ ਮਤਲਬ ਪਾਣੀ ਜੋ ਆਉਂਦਾ ਹੈ ਨਾ, ਉਦੋਂ ਦਾ ਸਾਰਾ ਕਮਰਾ ਜਿਹੜਾ ਡਿੱਗ ਪਿਆ ਦਾ ਤੇ ਇਹ ਕੋਸ਼ਿਸ਼ ਕੀਤੀ ਜਾਏ ਵੀ ਬਣ ਜੇ।
ਮਤਲਬ ਜਿਵੇਂ ਮਤਲਬ ਨੁਕਸਾਨਦਾਇਕ ਹੋਇਆ ਪਰਿਵਾਰਕ ਮੈਂਬਰ ਤੇ ਉਹ ਤੋਂ ਪਹਿਲਾਂ ਸਮਾਂ ਰਿਹਾ ਤੇ ਤੁਸੀਂ ਪਹਿਲਾਂ ਇੱਥੋਂ ਜਿਹੜਾ ਜਾ ਚੁੱਕੇ ਹੋ?
ਹਾਂਜੀ ਹਾਂਜੀ।
ਕੀ ਮੰਗ ਜਿਹੜੀ ਲਗਾਉਣਾ ਚਾਹੁੰਦੇ ਹੋ?
ਇਹੋ ਹੀ ਮਤਲਬ ਵੀ ਪਾਣੀ ਦੇ ਨਾਲ ਜ਼ਿਆਦਾ ਖਰਾਬ ਹੋ ਗਿਆ ਦਾ ਸਮਾਨ ਵੀ ਖਰਾਬ ਹੋ ਗਿਆ ਦਾ ਹੈਗਾ।
ਮਦਦ ਕੀਤੀ
ਸਾਡੀ
ਮਤਲਬ ਪਹਿਲਾਂ ਵੀ ਮੈਂ ਦੇਖਿਆ ਵੀ ਕਮਰੇ ਕੱਚੇ ਸੀ, ਕੀ ਮਤਲਬ ਦਿਲ ਨਹੀਂ ਕੀਤਾ ਵੀ ਇਹਨਾਂ ਨੂੰ ਪੱਕੇ ਕਰ ਲਈਏ?
ਨਹੀਂ ਨਹੀਂ, ਪਹੁੰਚ ਹੀ ਨਹੀਂ ਪਈ। ਹਾਂਜੀ।
ਕੋਈ ਸਮਾਨ ਜਿਹੜਾ ਕੋਈ ਮਤਲਬ ਬਚ ਸਕਿਆ ਕਿ ਜਾਂ ਸਾਰਾ ਖਰਾਬ ਹੋ ਗਿਆ?
ਸਾਰਾ ਖਰਾਬ ਹੋ ਗਿਆ ਦਾ ਹੈ।
ਮਤਲਬ ਗਾਂਹ ਹੁਣ ਸਿਆਲੀ ਮੌਸਮ ਆਉਣ ਵਾਲਾ, ਕੋਈ ਮਤਲਬ ਜਿਹੜੇ ਕੱਪੜੇ ਹੁੰਦੇ ਸੀ?
ਹਾਂਜੀ, ਉਹ ਵੀ ਖਰਾਬ ਹੋ ਗਏ ਦੇ ਸੀ।
ਬਾਲੋ।
ਹਾਂਜੀ।
ਕੋਈ ਰਸੋਈ ਦੀ ਜਿਵੇਂ ਕਣਕ ਵਗੈਰਾ ਜਿੱਦਾਂ ਹੁੰਦੇ ਦਾਣਾ ਪੱਕਣ ਦਾ, ਉਹ ਵੀ?
ਉਹ ਵੀ ਖਰਾਬ ਹੋ ਗਈ। ਹਾਂਜੀ।
ਕਿਸੇ ਜੇ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਨੇ ਮਦਦ ਕਰਨੀ ਹੈ, ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ? ਗੁੱਜਰ?
ਇਹ ਕਾਦੀਆਂ ਗੁਜਰਾਂ ਪੈਂਦਾ ਹੈ ਪਿੰਡ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ।
ਸੋ ਇਹ ਜ਼ਿਲ੍ਹਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਕੋਰੀਡੋਰ ਦੇ ਨਜ਼ਦੀਕ ਪਿੰਡ ਆ, ਗੁੱਜਰਾਂ ਕਾਦੀਆਂ ਪਿੰਡ ਆ। ਸੋ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਜੋ ਘਰ ਦੀਆਂ। ਸੋ ਲੋੜਵੰਦ ਪਰਿਵਾਰ ਆ ਜਿਹੜਾ ਨਹੀਂ ਇੰਨੀ ਪਹੁੰਚ ਹੈਗੀ। ਪਹਿਲਾਂ ਵੀ ਜਿਹੜੇ ਕਮਰਿਆਂ ਦੀ ਹਾਲਤ ਕੋਈ ਏਡੀ ਵਧੀਆ ਨਹੀਂ ਸੀ, ਗਾਰੇ ਦੀ ਚਨਾਈ ਸੀ। ਸੋ ਅੰਦਰ ਤਾਂ ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਨਹੀਂ ਦਿਖਾ ਸਕਦੇ ਕਿਉਂਕਿ ਕਿਸ ਵਕਤ ਵੀ ਉੱਤੋਂ ਜਿਹੜਾ ਬਾਲਾ ਜਾਂ ਇੱਟ ਡਿੱਗ ਸਕਦੀ ਹੈ। ਫਿਰ ਵੀ ਜਿਹੜੇ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕਰ ਰਹੇ ਨੇ ਜਾਂ ਹੋ ਵੀ ਰਹੀ ਆ। ਸੋ ਇੱਕ ਵਾਰੀ ਇਹਨਾਂ ਪਰਿਵਾਰਾਂ ਦੇ ਵੱਲ ਵੀ ਜਿਹੜਾ ਆ ਕੇ ਦੇਖਣ ਤਾਂ ਪਿੰਡ ਦੇ ਵਿੱਚ ਝਾਤੀ ਮਾਰਨ ਤਾਂ ਲੋੜਵੰਦ ਪਰਿਵਾਰ ਆ, ਇਸ ਦੀ ਮਦਦ ਜ਼ਰੂਰ ਕਰਨ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।